ਫਿਲਮ ਸ਼ੌਂਕੀ ਸਰਦਾਰ ਆ ਰਹੀ ਹੈ, ਇਹਦਾ ਮੈਨੂੰ ਲੱਗਦਾ ਕੁਝ ਪਾਰਟ ਬਾਹਰ ਵੀ ਸ਼ੂਟ ਹੋਇਆ।
ਹਾਂ, ਆਸਟ੍ਰੇਲੀਆ ਹੋਇਆ ਜੀ। ਜੇ ਰਿਸ਼ਤਿਆਂ ਦੀ ਵੀ ਕਹਾਣੀ ਹੈ, ਥ੍ਰਿਲਰ ਵੀ ਹੈ, ਐਕਸ਼ਨ ਸੀਕੁਐਂਸ ਵੀ ਹੈ, ਉਹ ਇੱਕ ਜਰਨੀ ਹੈ।
ਅੱਛਾ। ਹਾਂ। ਜਿਹੜੀ ਭਰਾਵਾਂ ਦੀ ਕਹਾਣੀ ਹੈ, ਜਿਹੜੀ ਇੱਕ ਤਾਂ ਕਜ਼ਨ ਵਾਲੀ, ਜਿਹੜੀ ਚਾਚੇ ਦੇ ਮੁੰਡੇ ਤਾਏ ਦੇ ਮੁੰਡਿਆਂ ਦੀ, ਉਹਨੂੰ ਗੂੜਾ ਕਰੂਗੀ ਮੈਨੂੰ ਲੱਗਦਾ।
ਜੀ ਜੀ, ਬਹੁਤ।
ਹੂੰ।
ਆਮ ਤੌਰ 'ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਹੁੰਦਾ ਪਿੰਡਾਂ 'ਚ ਵੀ ਜਦੋਂ ਚਾਚੇ ਤਾਏ ਜਾਂ ਜਦੋਂ ਜ਼ਮੀਨਾਂ ਦੀ ਵੰਡ ਹੁੰਦੀ ਹੈ, ਭਰਾ ਇੱਕ ਦੂਜੇ ਨਾਲ ਥੋੜ੍ਹੇ ਜਿਹੇ ਨਾਰਾਜ਼ ਹੋ ਜਾਂਦੇ ਆ।
ਹਾਂ। ਫਿਲਮ ਸ਼ੌਂਕੀ ਸਰਦਾਰ ਆ ਰਹੀ ਹੈ, ਇਹਦਾ ਮੈਨੂੰ ਲੱਗਦਾ ਕੁਝ ਪਾਰਟ ਬਾਹਰ ਵੀ ਸ਼ੂਟ ਹੋਇਆ।
ਹਾਂ, ਆਸਟ੍ਰੇਲੀਆ ਹੋਇਆ ਜੀ।
ਆਸਟ੍ਰੇਲੀਆ 'ਚ ਹੋਇਆ।
ਹਾਂ, 10-15 ਦਿਨ।
ਉਹ ਫਿਰ ਜ਼ਰੂਰੀ ਸੀਗਾ ਵਿੱਚ ਦਿਖਾਉਣਾ?
ਕਹਾਣੀ ਇਹ ਨਾ ਮਤਲਬ ਕਈ ਤਰ੍ਹਾਂ ਦਾ ਇਹਦੇ 'ਚ ਰਿਸ਼ਤਿਆਂ ਦੀ ਵੀ ਕਹਾਣੀ ਹੈ, ਥ੍ਰਿਲਰ ਵੀ ਹੈ, ਐਕਸ਼ਨ ਸੀਕੁਐਂਸ ਵੀ ਹੈ, ਉਹ ਇੱਕ ਜਰਨੀ ਹੈ ਕਿ ਉਹਦਾ ਭਰਾ ਜਦੋਂ ਇੱਥੋਂ ਜਾਂਦਾ, ਉਹ ਬਾਹਰ ਚਲੇ ਜਾਂਦਾ, ਉਹ ਤੋਂ ਬਾਅਦ ਉਹਦਾ ਭਰਾ ਦਾ ਕੋਈ ਸੁਨੇਹਾ ਪੱਤਰ ਨਹੀਂ ਆਉਂਦਾ, ਬਸ ਉਹਦੇ ਚੱਕਰ 'ਚ ਫਿਰ ਉਹਨੂੰ ਜਾਣਾ ਪੈਂਦਾ।
ਅੱਛਾ। ਹਾਂ। ਹੂੰ। ਅੱਛਾ। ਮੈਨੂੰ ਲੱਗਦਾ ਵੀ ਇਹ ਜਿਹੜੀ ਭਰਾਵਾਂ ਦੀ ਕਹਾਣੀ ਹੈ, ਜਿਹੜੀ ਇੱਕ ਤਾਂ ਕਜ਼ਨ ਵਾਲੀ, ਜਿਹੜੀ ਚਾਚੇ ਦੇ ਮੁੰਡੇ ਤਾਏ ਦੇ ਮੁੰਡਿਆਂ ਦੀ, ਉਹਨੂੰ ਗੂੜਾ ਕਰੂਗੀ ਮੈਨੂੰ ਲੱਗਦਾ।
ਜੀ ਜੀ, ਬਹੁਤ।
ਹੂੰ।
ਆਮ ਤੌਰ 'ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਹੁੰਦਾ ਪਿੰਡਾਂ 'ਚ ਵੀ ਜਦੋਂ ਚਾਚੇ ਤਾਏ ਜਾਂ ਜਦੋਂ ਜ਼ਮੀਨਾਂ ਦੀ ਵੰਡ ਹੁੰਦੀ ਹੈ, ਭਰਾ ਇੱਕ ਦੂਜੇ ਨਾਲ ਥੋੜ੍ਹੇ ਜਿਹੇ ਨਾਰਾਜ਼ ਹੋ ਜਾਂਦੇ ਆ, ਫਿਰ ਕਈ ਵਾਰੀ ਅਗਲੀ ਜਨਰੇਸ਼ਨ ਪਿਆਰ ਵਧਾ ਲੈਂਦੀ ਹੈ।
ਹਾਂ। ਹੂੰ। ਤੇ ਉਹ ਇਹਦੇ 'ਚ ਪਿਆਰ ਉਹ ਵਧੂਗਾ ਇਹਦੇ 'ਚ।
ਜਿੱਦਾਂ ਹੁਣ ਮੈਂ ਨਿੱਜੀ ਤੌਰ 'ਤੇ ਸਾਡੇ ਜਿੱਦਾਂ ਪਰਿਵਾਰ ਸੀ, ਜਦੋਂ ਅਲੱਗ-ਅਲੱਗ ਹੋਏ ਹਾਂ, ਥੋੜ੍ਹੀ ਜਿਹੀ ਕੜਵਾਹਟ ਹੁੰਦੀ ਸੀ।
ਹੂੰ।
ਸਾਡੇ ਜਿਹੜੇ ਕਜ਼ਨ ਹੈ, ਉਮਰ 'ਚ ਵੱਡੇ ਹੈ ਖਾਸੇ, ਮੇਰੇ ਤਾਇਆ ਜੀ ਦੇ ਬੇਟੇ, ਅਤੇ ਪਰ ਨਿੱਜੀ ਤੌਰ 'ਤੇ ਜਦੋਂ ਫਿਰ ਵਿਆਹਾਂ ਸ਼ਾਦੀਆਂ 'ਚ ਰਿਸ਼ਤੇਦਾਰ ਫਿਰ ਲਿਜਾਂਦੇ ਹਾਂ ਵੀ ਨਹੀਂ ਨਹੀਂ ਜਾਣਾ, ਆਮ ਹੁੰਦਾ ਪਿੰਡਾਂ 'ਚ।
ਅੱਛਾ। ਹੂੰ। ਹੂੰ। ਹੂੰ।
ਪਰ ਮੈਂ ਨਿੱਜੀ ਤੌਰ 'ਤੇ ਹਮੇਸ਼ਾ ਪੈਰੀਂ ਹੱਥ ਲਾਉਂਦਾ ਆਪਣੇ ਕਜ਼ਨ ਦੇ, ਮੇਰੇ ਤੋਂ ਵੱਡੇ ਜਿਹੜੇ, ਆਲਵੇਜ਼ ਆਲਵੇਜ਼।
ਮਤਲਬ ਜਿਹੜੇ ਤੁਹਾਡੇ ਵੱਡੇ ਭਰਾ ਨੇ ਤੁਸੀਂ, ਭਾਵੇਂ ਮਤਲਬ ਬਾਪੂਆਂ ਸਾਡਿਆਂ ਦੀ ਜਿੱਦਾਂ ਮਰਜ਼ੀ ਰਹੀ ਹੋਵੇ।
ਹਾਂ ਹਾਂ, ਮਤਲਬ ਹੁੰਦਾ ਤਾਂ ਉਹਨਾਂ ਦੀ ਵੀ ਕੋਈ ਨਾਰਾਜ਼ਗੀ ਨਹੀਂ ਸੀ ਵੀ ਜਦੋਂ ਵਿਆਹ ਸ਼ਾਦੀ ਹੁੰਦਾ ਸੀ ਨਾਰਾਜ਼ ਹੋ ਗਏ, ਚਾਰ ਰਿਸ਼ਤੇਦਾਰ ਉੱਧਰ ਆ ਗਏ, ਉਹਨਾਂ ਨੇ ਕਹਿਣਾ ਨਹੀਂ ਜਾਣਾ ਜਾਣਾ, ਆਮ ਹੁੰਦਾ ਪਿੰਡਾਂ 'ਚ।
ਹੂੰ। ਪਰ ਤੁਹਾਡੇ ਮਨਾਂ 'ਚ ਜਿਵੇਂ ਕਜ਼ਨਸ ਨੂੰ ਲੈ ਕੇ ਕੋਈ ਨਹੀਂ।
ਨਾ ਨਾ, ਨੈਵਰ, ਨਹੀਂ ਨਹੀਂ, ਨੈਵਰ। ਮੇਰਾ ਜ਼ੋਨ ਹੀ ਹੋਰ ਸੀ। ਮੈਂ ਤਾਂ ਕਦੇ ਪਿੰਡ 'ਚ ਵੀ ਜਦੋਂ ਕੋਈ ਤਕਰਾਰ ਹੁੰਦਾ ਸੀ, ਮੈਂ ਇਹਨੂੰ ਅਵੋਇਡ ਕਰਦਾ ਸੀ, ਮੈਨੂੰ ਲੱਗਦਾ ਨਹੀਂ ਚੰਗਾ ਨਹੀਂ ਲੱਗਦਾ।
ਹੂੰ। ਹੂੰ। ਫਿਲਮ ਦੇ ਵਿੱਚ ਗੁੱਗੂ ਗਿੱਲ ਸਾਹਿਬ ਨੇ ਅਜੇ ਤਾਂ ਚਲੋ ਇੱਕੋ ਹੀ ਡਾਇਲੌਗ ਬੋਲਿਆ ਤੇ ਉਹ ਤੋਂ ਰਿਪਲਾਈ ਵੀ ਤੁਸੀਂ ਉਹਦਾ ਡਾਇਲੋਗ।
ਗੁੱਗੂ ਭਾਜੀ, ਹਾਂ, ਉਹਨਾਂ ਦਾ ਉਹ ਉਹਨਾਂ ਨੇ ਗੁਰੂ ਦੇ ਫਾਦਰ ਦਾ ਰੋਲ ਹੈ, ਬਹੁਤ ਅੱਛਾ ਰੋਲ ਹੈ।
ਅੱਛਾ। ਹੂੰ। ਤੇ ਉਹ ਲੱਗਦਾ ਵੀ ਥੋੜ੍ਹੇ ਸਖਤ ਸੁਭਾਅ ਵਾਲੇ ਨੇ ਉਹਦੇ 'ਚ।
ਨਹੀਂ, ਤੁਹਾਨੂੰ ਅਜੇ ਨਹੀਂ ਸਮਝ ਆਉਣੀ ਕਹਾਣੀ।
ਹੂੰ।
ਦੇਖੋ, ਕਈ ਵਾਰੀ ਇਨਸਾਨ ਜਦੋਂ ਨਾ ਜ਼ਿੰਦਗੀ 'ਚ ਕੁਛ ਨਹੀਂ ਕਰਨਾ ਚਾਹੁੰਦਾ ਹੁੰਦਾ, ਪਰ ਅਚਨਚੇਤੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਜਿਹਦੇ ਨਾਲ ਸਾਰੇ ਰਿਸ਼ਤੇ ਤਲਖ ਹੋ ਜਾਂਦੇ।
ਹੂੰ। ਹੂੰ।
ਕੁਛ ਇਸੇ ਤਰ੍ਹਾਂ ਦੀ ਕਹਾਣੀ ਹੈ।
ਹੂੰ। ਅੱਛਾ, ਕਈ ਵਾਰੀ ਨਾ ਬੰਦੇ ਨੂੰ ਜਦੋਂ ਕਹਾਣੀ।
ਭਾਜੀ ਦਾ ਮੇਰਾ ਬਹੁਤਾ ਤਕਰਾਰ ਹੈ ਫਿਲਮ 'ਚ, ਹੈ ਰਿਸ਼ਤਾ ਸਾਡਾ, ਘਰ 'ਚ ਵੀ ਇੱਕ 'ਚ ਰਹਿੰਦੇ, ਪਰ ਵਿਚਾਰਕ ਤੌਰ 'ਤੇ ਤਕਰਾਰ ਚੱਲਦਾ।
ਅੱਛਾ। ਹੂੰ। ਹੂੰ।
ਕੋਈ ਇੰਸੀਡੈਂਟ ਇੱਦਾਂ ਦਾ ਵਾਪਰਿਆ ਸਾਡੀ ਫੈਮਿਲੀ 'ਚ।
ਹੂੰ। ਫਿਲਮ ਸ਼ੌਂਕੀ ਸਰਦਾਰ ਆ ਰਹੀ ਹੈ, ਇਹਦਾ ਮੈਨੂੰ ਲੱਗਦਾ ਕੁਝ ਪਾਰਟ ਬਾਹਰ ਵੀ ਸ਼ੂਟ ਹੋਇਆ।
ਹਾਂ, ਆਸਟ੍ਰੇਲੀਆ ਹੋਇਆ ਜੀ। ਜੇ ਰਿਸ਼ਤਿਆਂ ਦੀ ਵੀ ਕਹਾਣੀ ਹੈ, ਥ੍ਰਿਲਰ ਵੀ ਹੈ, ਐਕਸ਼ਨ ਸੀਕੁਐਂਸ ਵੀ ਹੈ, ਉਹ ਇੱਕ ਜਰਨੀ ਹੈ।
ਅੱਛਾ। ਹਾਂ।
ਜਿਹੜੀ ਭਰਾਵਾਂ ਦੀ ਕਹਾਣੀ ਹੈ, ਜਿਹੜੀ ਇੱਕ ਤਾਂ ਕਜ਼ਨ ਵਾਲੀ, ਜਿਹੜੀ ਚਾਚੇ ਦੇ ਮੁੰਡੇ ਤਾਏ ਦੇ ਮੁੰਡਿਆਂ ਦੀ, ਉਹਨੂੰ ਗੂੜਾ ਕਰੂਗੀ ਮੈਨੂੰ ਲੱਗਦਾ।
ਜੀ ਜੀ, ਬਹੁਤ।
ਹੂੰ।
ਆਮ ਤੌਰ 'ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਹੁੰਦਾ ਪਿੰਡਾਂ 'ਚ ਵੀ ਜਦੋਂ ਚਾਚੇ ਤਾਏ ਜਾਂ ਜਦੋਂ ਜ਼ਮੀਨਾਂ ਦੀ ਵੰਡ ਹੁੰਦੀ ਹੈ, ਭਰਾ ਇੱਕ ਦੂਜੇ ਨਾਲ ਥੋੜ੍ਹੇ ਜਿਹੇ ਨਾਰਾਜ਼ ਹੋ ਜਾਂਦੇ ਆ।
ਹਾਂ। ਸ਼ੌਂਕੀ ਸਰਦਾਰ ਆ ਰਹੀ ਹੈ, ਇਹਦਾ ਮੈਨੂੰ ਲੱਗਦਾ ਕੁਝ ਪਾਰਟ ਬਾਹਰ ਵੀ ਸ਼ੂਟ ਹੋਇਆ, ਆਸਟ੍ਰੇਲੀਆ 'ਚ ਹੋਇਆ।
ਹਾਂ, ਆਸਟ੍ਰੇਲੀਆ ਹੋਇਆ ਜੀ। ਹਾਂ, 10-15 ਦਿਨ ਦਾ।
ਉਹ ਫਿਰ ਜ਼ਰੂਰੀ ਸੀਗਾ ਵਿੱਚ ਦਿਖਾਉਣਾ?
ਕਹਾਣੀ ਇਹ ਨਾ ਮਤਲਬ ਕਈ ਤਰ੍ਹਾਂ ਦਾ ਇਹਦੇ 'ਚ ਰਿਸ਼ਤਿਆਂ ਦੀ ਵੀ ਕਹਾਣੀ ਹੈ, ਥ੍ਰਿਲਰ ਵੀ ਹੈ, ਐਕਸ਼ਨ ਸੀਕੁਐਂਸ ਵੀ ਹੈ।
ਅੱਛਾ। ਹਾਂ।
ਉਹ ਇੱਕ ਜਰਨੀ ਹੈ ਕਿ ਉਹਦਾ ਭਰਾ ਜਦੋਂ ਇੱਥੋਂ ਜਾਂਦਾ, ਉਹ ਬਾਹਰ ਚਲੇ ਜਾਂਦਾ, ਉਹ ਤੋਂ ਬਾਅਦ ਉਹਦਾ ਭਰਾ ਦਾ ਕੋਈ ਸੁਨੇਹਾ ਪੱਤਰ ਨਹੀਂ ਆਉਂਦਾ, ਬਸ ਉਹਦੇ ਚੱਕਰ 'ਚ ਫਿਰ ਉਹਨੂੰ ਜਾਣਾ ਪੈਂਦਾ।
ਹੂੰ। ਅੱਛਾ। ਮੈਨੂੰ ਲੱਗਦਾ ਵੀ ਇਹ ਜਿਹੜੀ ਭਰਾਵਾਂ ਦੀ ਕਹਾਣੀ ਹੈ, ਜਿਹੜੀ ਇੱਕ ਤਾਂ ਕਜ਼ਨ ਵਾਲੀ, ਜਿਹੜੀ ਚਾਚੇ ਦੇ ਮੁੰਡੇ ਤਾਏ ਦੇ ਮੁੰਡਿਆਂ ਦੀ, ਉਹਨੂੰ ਗੂੜਾ ਕਰੂਗੀ ਮੈਨੂੰ ਲੱਗਦਾ।
ਜੀ ਜੀ, ਬਹੁਤ।
ਹੂੰ।
ਆਮ ਤੌਰ 'ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਹੁੰਦਾ ਪਿੰਡਾਂ 'ਚ ਵੀ ਜਦੋਂ ਚਾਚੇ ਤਾਏ ਜਾਂ ਜਦੋਂ ਜ਼ਮੀਨਾਂ ਦੀ ਵੰਡ ਹੁੰਦੀ ਹੈ, ਭਰਾ ਇੱਕ ਦੂਜੇ ਨਾਲ ਥੋੜ੍ਹੇ ਜਿਹੇ ਨਾਰਾਜ਼ ਹੋ ਜਾਂਦੇ ਆ, ਫਿਰ ਕਈ ਵਾਰੀ ਅਗਲੀ ਜਨਰੇਸ਼ਨ ਪਿਆਰ ਵਧਾ ਲੈਂਦੀ ਹੈ।
ਹਾਂ। ਹੂੰ। ਤੇ ਉਹ ਇਹਦੇ 'ਚ ਪਿਆਰ ਉਹ ਵਧੂਗਾ।
ਜਿੱਦਾਂ ਹੁਣ ਮੈਂ ਨਿੱਜੀ ਤੌਰ 'ਤੇ ਸਾਡੇ ਜਿੱਦਾਂ ਪਰਿਵਾਰ ਸੀ, ਜਦੋਂ ਅਲੱਗ-ਅਲੱਗ ਹੋਏ ਆ, ਥੋੜ੍ਹੀ ਜਿਹੀ ਕੜਵਾਹਟ ਹੁੰਦੀ ਸੀ।
ਹੂੰ।
ਸਾਡੇ ਜਿਹੜੇ ਕਜ਼ਨ ਹੈ, ਉਮਰ 'ਚ ਵੱਡੇ ਹੈ ਖਾਸੇ, ਮੇਰੇ ਤਾਇਆ ਜੀ ਦੇ ਬੇਟੇ, ਅਤੇ ਪਰ ਨਿੱਜੀ ਤੌਰ 'ਤੇ ਜਦੋਂ ਫਿਰ ਵਿਆਹਾਂ ਸ਼ਾਦੀਆਂ 'ਚ ਰਿਸ਼ਤੇਦਾਰ ਫਿਰ ਲਿਜਾਂਦੇ ਹਾਂ ਵੀ ਨਹੀਂ ਨਹੀਂ ਜਾਣਾ, ਆਮ ਹੁੰਦਾ ਪਿੰਡਾਂ 'ਚ।
ਅੱਛਾ। ਹੂੰ। ਹੂੰ। ਹੂੰ।
ਪਰ ਮੈਂ ਨਿੱਜੀ ਤੌਰ 'ਤੇ ਹਮੇਸ਼ਾ ਪੈਰੀਂ ਹੱਥ ਲਾਉਂਦਾ ਆਪਣੇ ਕਜ਼ਨਸ ਦੇ, ਮੇਰੇ ਤੋਂ ਵੱਡੇ ਜਿਹੜੇ, ਆਲਵੇਜ਼ ਆਲਵੇਜ਼।
ਮਤਲਬ ਜਿਹੜੇ ਤੁਹਾਡੇ ਵੱਡੇ ਭਰਾ ਨੇ ਤੁਸੀਂ, ਭਾਵੇਂ ਮਤਲਬ ਬਾਪੂਆਂ ਸਾਡਿਆਂ ਦੀ ਜਿੱਦਾਂ ਮਰਜ਼ੀ ਰਹੀ ਹੋਵੇ।
ਹਾਂ ਹਾਂ, ਮਤਲਬ ਹੁੰਦਾ ਤਾਂ ਉਹਨਾਂ ਦੀ ਵੀ ਕੋਈ ਨਾਰਾਜ਼ਗੀ ਨਹੀਂ ਸੀ ਵੀ ਜਦੋਂ ਵਿਆਹ ਸ਼ਾਦੀ ਹੁੰਦਾ ਸੀ ਨਾਰਾਜ਼ ਹੋ ਗਏ, ਚਾਰ ਰਿਸ਼ਤੇਦਾਰ ਉੱਧਰ ਆ ਗਏ, ਉਹਨਾਂ ਨੇ ਕਹਿਣਾ ਨਹੀਂ ਜਾਣਾ ਜਾਣਾ, ਆਮ ਹੁੰਦਾ ਪਿੰਡਾਂ 'ਚ।
ਹੂੰ। ਪਰ ਤੁਹਾਡੇ ਮਨਾਂ 'ਚ ਜਿਵੇਂ ਕਜ਼ਨਸ ਨੂੰ ਲੈ ਕੇ ਕੋਈ ਨਹੀਂ।
ਨਾ ਨਾ, ਨੈਵਰ, ਨਹੀਂ ਨਹੀਂ, ਨੈਵਰ। ਮੇਰਾ ਜ਼ੋਨ ਹੀ ਹੋਰ ਸੀ। ਮੈਂ ਤਾਂ ਕਦੇ ਪਿੰਡ 'ਚ ਵੀ ਜਦੋਂ ਕੋਈ ਤਕਰਾਰ ਹੁੰਦਾ ਸੀ, ਮੈਂ ਇਹਨੂੰ ਅਵੋਇਡ ਕਰਦਾ ਸੀ।
ਹੂੰ।
ਮੈਨੂੰ ਲੱਗਦਾ ਨਹੀਂ ਚੰਗਾ ਨਹੀਂ ਲੱਗਦਾ।
ਹੂੰ। ਫਿਲਮ ਦੇ ਵਿੱਚ ਗੁੱਗੂ ਗਿੱਲ ਸਾਹਿਬ ਨੇ ਅਜੇ ਤਾਂ ਚਲੋ ਇੱਕੋ ਹੀ ਡਾਇਲੌਗ ਬੋਲਿਆ ਤੇ ਉਹ ਤੋਂ ਰਿਪਲਾਈ ਵੀ ਤੁਸੀਂ ਉਹਦਾ ਡਾਇਲੋਗ।
ਗੁੱਗੂ ਭਾਜੀ, ਹਾਂ, ਉਹਨਾਂ ਨੇ ਗੁਰੂ ਦੇ ਫਾਦਰ ਦਾ ਰੋਲ ਹੈ, ਬਹੁਤ ਅੱਛਾ ਰੋਲ ਹੈ।
ਅੱਛਾ। ਹੂੰ। ਤੇ ਉਹ ਲੱਗਦਾ ਵੀ ਥੋੜ੍ਹੇ ਸਖਤ ਸੁਭਾਅ ਵਾਲੇ ਨੇ ਉਹਦੇ 'ਚ।
ਨਹੀਂ, ਤੁਹਾਨੂੰ ਅਜੇ ਨਹੀਂ ਸਮਝ ਆਉਣੀ ਕਹਾਣੀ।
ਹੂੰ।
ਦੇਖੋ, ਕਈ ਵਾਰੀ ਇਨਸਾਨ ਜਦੋਂ ਨਾ ਜ਼ਿੰਦਗੀ 'ਚ ਕੁਛ ਨਹੀਂ ਕਰਨਾ ਚਾਹੁੰਦਾ ਹੁੰਦਾ, ਪਰ ਅਚਨਚੇਤੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਜਿਹਦੇ ਨਾਲ ਸਾਰੇ ਰਿਸ਼ਤੇ ਤਲਖ ਹੋ ਜਾਂਦੇ।
ਹੂੰ। ਹੂੰ।
ਕੁਛ ਇਸੇ ਤਰ੍ਹਾਂ ਦੀ ਕਹਾਣੀ ਹੈ।
ਹੂੰ। ਅੱਛਾ, ਕਈ ਵਾਰੀ ਨਾ ਬੰਦੇ ਨੂੰ ਜਦੋਂ ਕਹਾਣੀ।
ਭਾਜੀ ਦਾ ਮੇਰਾ ਬਹੁਤਾ ਤਕਰਾਰ ਹੈ ਫਿਲਮ 'ਚ, ਹੈ ਰਿਸ਼ਤਾ ਸਾਡਾ, ਘਰ 'ਚ ਵੀ ਇੱਕ 'ਚ ਰਹਿੰਦੇ, ਪਰ ਵਿਚਾਰਕ ਤੌਰ 'ਤੇ ਤਕਰਾਰ ਚੱਲਦਾ।
ਅੱਛਾ। ਹੂੰ। ਹੂੰ।
ਕੋਈ ਇੰਸੀਡੈਂਟ ਇੱਦਾਂ ਦਾ ਵਾਪਰਿਆ ਸਾਡੀ ਫੈਮਿਲੀ 'ਚ।
ਹੂੰ।